ਭਾਰਤ ਤੇ ਕੈਨੇਡਾ ਤੇ ਅਮਰੀਕਾ ਤਿੰਨਾਂ ਮੁਲਕਾਂ ਦੇ ਦਰਮਿਆਨ ਇੱਕ ਟਕਰਾਅ ਚੱਲ ਰਿਹਾ ਹੈ। ਕੈਨੇਡਾ ਦੇ ਵਿੱਚ ਸਿੱਖ ਆਗੂ ਹਰਦੀਪ ਸਿੰਘ ਨਿੱਝਰ ਦਾ ਜਿਹੜਾ ਕਤਲ ਕੀਤਾ ਗਿਆ ਸੀ, ਉਹ ਕਥਿਤ ਤੌਰ ਤੇ ਭਾਰਤੀ ਖੁਫੀਆ ਏਜੰਸੀਆਂ ਦਾ ਹੱਥ ਸੀ।
ਜੀ।
ਕਿ ਜਿਹੜੇ ਸਿੱਖਸ ਫਾਰ ਜਸਟਿਸ ਦਾ ਆਗੂ ਗੁਰਪਤਵੰਤ ਸਿੰਘ ਪੰਨੂ ਹੈਗੇ ਆ, ਉਹਨਾਂ ਨੂੰ ਮਾਰਨ ਜਿਹੜੀ ਸਾਜ਼ਿਸ਼ ਰਚੀ ਗਈ ਸੀ, ਉਹਦੇ ਵਿੱਚ ਵੀ ਭਾਰਤੀ ਖੁਫੀਆ ਏਜੰਸੀਆਂ ਉਹਨਾਂ ਦਾ ਹੱਥ ਸੀ।
ਜੀ।
ਭਾਰਤ ਇਸ ਗੱਲ ਤੋਂ ਹਮੇਸ਼ਾ ਇਨਕਾਰ ਕਰਦਾ ਆਇਆ ਸੀ ਕਿ ਸਾਡੀਆਂ ਖੁਫੀਆ ਏਜੰਸੀਆਂ ਦਾ ਕੋਈ ਵੀ ਇੱਦਾਂ ਦਾ ਏਜੰਟ ਇਸ ਜਿਹੜੀ ਪਲੈਨਿੰਗ ਹੈਗੀ ਸੀ ਕਤਲ ਦੀ, ਉਹਦੇ ਵਿੱਚ ਸ਼ਾਮਲ ਨਹੀਂ ਸੀਗਾ। ਡੋਨਾਲਡ ਟਰੰਪ ਦੇ 20 ਜਨਵਰੀ ਤੋਂ ਅਹੁਦਾ ਸੰਭਾਲਣ ਤੋਂ ਪਹਿਲਾਂ ਪਹਿਲਾਂ ਭਾਰਤ ਚਾਹੁੰਦਾ ਹੈ ਕਿ ਅਮਰੀਕਾ ਦੇ ਨਾਲ ਕੋਈ ਸੈਟਿੰਗ ਉਸ ਲੈਵਲ ਤੇ ਹੋਵੇ ਜਿਹਦੇ ਬਿਹਾਫ ਤੋਂ ਉੱਪਰ ਜਿਹੜਾ 100% ਟੈਰਿਫ ਲਗਾਉਣ ਦੀ ਗੱਲ ਟਰੰਪ ਕਰ ਰਿਹਾ, ਉਹਦੀ ਮਾਰ ਤੋਂ ਬਚਿਆ ਜਾ ਸਕੇ।
ਜੀ। ਪੰਨੂ ਕਤਲ ਸਾਜ਼ਿਸ਼ ਕੇਸ ਦੇ ਵਿੱਚ ਅਮਰੀਕਾ ਨਿਆਂ ਵਿਭਾਗ ਨੇ ਇੱਕ ਭਾਰਤੀ ਖੂਫੀਆ ਏਜੰਟ ਤੇ ਵੀ ਜਿਹੜੇ ਇਲਜ਼ਾਮ ਲਗਾਏ ਸੀਗੇ ਕਿ ਉਹ ਵੀ ਇਸ ਸਾਜ਼ਿਸ਼ ਦੇ ਵਿੱਚ ਕਥਿਤ ਦੋਸ਼ੀ ਵਜੋਂ ਉਹਨਾਂ ਨੇ ਉਹਨਾਂ ਦਾ ਨਾਮ ਲਿਆ ਸੀਗਾ। ਤੇ ਮੈਂ ਇਹ ਜਾਣਨਾ ਚਾਹੂੰਗੀ ਤੁਹਾਡੇ ਕੋਲੋਂ ਕਿ ਹੁਣ ਜਿਹੜੀ ਆ ਇਹ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ?
ਪਰਮਿੰਦਰ ਜੀ, ਦਰਅਸਲ ਭਾਰਤ ਤੇ ਕੈਨੇਡਾ ਤੇ ਅਮਰੀਕਾ ਤਿੰਨਾਂ ਮੁਲਕਾਂ ਦੇ ਦਰਮਿਆਨ ਇੱਕ ਟਕਰਾਅ ਚੱਲ ਰਿਹਾ ਹੈ। ਕੇਸ ਵਿਹਾਵ ਦੇ ਉੱਪਰ ਦੋਸ਼ ਇਹ ਸੀਗੇ ਕਿ ਕੈਨੇਡਾ ਦੇ ਵਿੱਚ ਸਿੱਖ ਆਗੂ ਹਰਦੀਪ ਸਿੰਘ ਨਿੱਝਰ ਦਾ ਜਿਹੜਾ ਕਤਲ ਕੀਤਾ ਗਿਆ ਸੀ, ਉਹ ਕਥਿਤ ਤੌਰ ਤੇ ਭਾਰਤੀ ਖੁਫੀਆ ਏਜੰਸੀਆਂ ਦਾ ਹੱਥ ਸੀ ਤੇ ਇਹਦੇ ਬਰਾਬਰ ਜਿਹੜੀਆਂ ਅਮਰੀਕਨ ਏਜੰਸੀਆਂ ਉਹਨਾਂ ਦਾ ਜਿਹੜਾ ਵੀ ਦੋਸ਼ ਸੀਗਾ, ਜਾਂਚ ਏਜੰਸੀਆਂ ਨੇ ਇਹ ਲਾਇਆ ਆਪਣੀ ਜਾਂਚ ਤੋਂ ਬਾਅਦ ਕਿ ਜਿਹੜੇ ਸਿੱਖਸ ਫਾਰ ਜਸਟਿਸ ਦਾ ਆਗੂ ਗੁਰਪਤਵੰਤ ਸਿੰਘ ਪੰਨੂ ਹੈਗੇ ਆ, ਉਹਨਾਂ ਨੂੰ ਮਾਰਨ ਜਿਹੜੀ ਸਾਜ਼ਿਸ਼ ਰਚੀ ਗਈ ਸੀ, ਉਹਦੇ ਵਿੱਚ ਵੀ ਭਾਰਤੀ ਖੁਫੀਆ ਏਜੰਸੀਆਂ ਜਿਹੜੇ ਏਜੰਟ ਹੈਗੇ ਕੁਛ, ਉਹਨਾਂ ਦਾ ਹੱਥ ਸੀ।
ਜੀ। ਜੀ।
ਇਹਦੇ ਬਦਲੇ ਇੱਕ ਜਿਹੜਾ ਆਪਾਂ ਕਹਿ ਸਕਦੇ ਕਿ ਅੱਗੋਂ ਕਰਿੰਦਾ ਨਿਖਿਲ ਗੁਪਤਾ, ਉਹਨੂੰ ਕ੍ਰੈਚਰ ਬਾਬੇ ਚੋਂ ਗ੍ਰਿਫਤਾਰ ਕੀਤਾ ਜੀ ਅਮਰੀਕਨ ਏਜੰਸੀਆਂ ਨੇ, ਜਿਹੜਾ ਕਿ ਅਮਰੀਕਾ ਦੀ ਜੇਲ੍ਹ 'ਚ ਹੈਗਾ। ਇਹ ਤੋਂ ਇਲਾਵਾ ਵੀ ਆ ਜਿਹੜਾ ਦੋਸ਼ ਸੀਗਾ ਅਮਰੀਕਨ ਏਜੰਸੀਆਂ ਦਾ ਕਿ ਖੁਫੀਆ ਏਜੰਸੀਆਂ ਦੇ ਬਕਾਇਦਾ ਜਿਹੜੇ ਅਧਿਕਾਰੀ ਜਾਂ ਜਿਹੜੇ ਉਹਦੇ ਕਰਮਚਾਰੀ ਹੈਗੇ ਆ, ਉਹ ਇਹਦੇ 'ਚ ਸ਼ਾਮਲ ਹੈਗੇ, ਡਿਸੀਜਨ ਮੇਕਰ ਜਿਹੜੇ ਆ, ਤਾਂ ਉਹ ਮਗਰ ਪਲੈਨਿੰਗ ਕਰ ਰਹੇ ਸੀ। ਤਾਂ ਇੱਕ ਭਾਰਤ ਦੇ ਉੱਤੇ ਇਸ ਗੱਲ ਦਾ ਦਬਾਅ ਪਾਇਆ ਜਾ ਰਿਹਾ ਸੀ ਕਿ ਜੇ ਆਉਣ ਵਾਲੇ ਸਬੰਧ ਚੰਗੇ ਕਰਨੇ ਹੈਗੇ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਉਹਦੇ ਖਿਲਾਫ ਕਾਰਵਾਈ ਭਾਰਤ ਪੁਖਤਾ ਕਰੇ। ਜਦੋਂ ਕਿ ਭਾਰਤ ਇਸ ਗੱਲ ਤੋਂ ਹਮੇਸ਼ਾ ਇਨਕਾਰ ਕਰਦਾ ਆਇਆ ਸੀ ਕਿ ਸਾਡੀਆਂ ਖੁਫੀਆ ਏਜੰਸੀਆਂ ਦਾ ਕੋਈ ਵੀ ਇੱਦਾਂ ਦਾ ਏਜੰਟ ਇਸ ਜਿਹੜੀ ਪਲੈਨਿੰਗ ਹੈਗੀ ਸੀ ਕਤਲ ਦੀ, ਉਹਦੇ ਵਿੱਚ ਸ਼ਾਮਲ ਨਹੀਂ ਸੀਗਾ।
ਜੀ।
ਲੇਕਿਨ ਹੁਣ ਅਚਾਨਕ ਜਿਹੜੀ ਖਬਰ ਇਹ ਆਈ ਆ ਕਿ ਭਾਰਤ ਵੱਲੋਂ ਇਨਵੈਸਟੀਗੇਸ਼ਨ ਪੈਨਲ ਬਣਾਇਆ ਗਿਆ ਸੀ ਇਸ ਮਾਮਲੇ ਤੇ, ਉਹਨੇ ਅੱਜ ਜਾਣਕਾਰੀ ਦਿੱਤੀ ਆ ਅਮਰੀਕਾ ਨੂੰ ਕਿ ਉਹ ਜਿਹੜਾ ਕਥਿਤ ਤੌਰ ਤੇ ਖੁਫੀਆ ਏਜੰਸੀਆਂ ਦਾ ਏਜੰਟ ਹੈਗਾ ਆ, ਵਿਕਾਸ ਜਾਦਵ ਸ਼ਾਇਦ ਉਹਦਾ ਨਾਂ ਆ, ਉਹਦੇ ਬਾਰੇ ਗੱਲ ਹੋ ਰਹੀ ਆ, ਜਦੋਂ ਕੋਈ ਅਨਨੋਨ ਲਿਖਿਆ ਹੋਇਆ ਉਹਦੇ ਵਿੱਚ ਜੀ, ਤੇ ਉਹਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਆ ਪੈਨਲ ਵੱਲੋਂ ਕਰਨ ਦੀ ਸਿਫਾਰਿਸ਼ ਕਰ ਦਿੱਤੀ ਗਈ ਆ।
ਜੀ।
ਜਿਹੜੇ ਅਮਰੀਕਾ ਵਾਈਟ ਹਾਊਸ ਦੇ ਸੁਰੱਖਿਆ ਕੌਂਸਲ ਦੇ ਬੁਲਾਰੇ ਹੈਗੇ ਆ, ਉਹਨਾਂ ਨੇ ਭਾਰਤ ਦੇ ਇਸ ਫੈਸਲੇ ਦਾ ਸਵਾਗਤ ਕੀਤਾ, ਭਾਵ ਜਾਂਚ ਏਜੰਸੀਆਂ ਜਿਹੜੀ ਰਿਕਮੈਂਡੇਸ਼ਨ ਆਈ ਆ, ਤੇ ਨਾਲ ਇਹ ਵੀ ਗੱਲ ਕਹੀ ਆ ਕਿ ਉਹ ਇਸ ਗੱਲ ਤੇ ਨਜ਼ਰ ਜ਼ਰੂਰ ਰੱਖਣਗੇ ਕਿ ਭਾਰਤ ਦੀ ਜਿਹੜੀ ਜਾਂਚ ਏਜੰਸੀ ਪੈਨਲ ਜਿਹੜਾ ਆ, ਉਹ ਕੀ ਕਾਨੂੰਨੀ ਕਾਰਵਾਈ ਦੀ ਸਿਫਾਰਿਸ਼ ਕਰਦਾ ਤੇ ਕੀ ਕਾਨੂੰਨੀ ਕਾਰਵਾਈ ਹੁੰਦੀ ਆ। ਆਪਾਂ ਇਹ ਗੱਲ ਸਾਂਝੀ ਕੀਤੀ ਸੀ ਪਹਿਲਾਂ ਆਪਣੇ ਸਰੋਤਿਆਂ ਨਾਲ ਕਿ ਭਾਰਤ ਤੇ ਅਮਰੀਕਾ ਦੇ ਵਿੱਚ ਕੋਈ ਸੈਟਿੰਗ ਕੁਛ ਹੱਦ ਤੱਕ ਹੋਈ ਹੈ ਜੀ। ਕੀ ਸਹਿਮਤੀ ਭਾਰਤ ਨੇ ਦਿੱਤੀ ਅਮਰੀਕਾ ਨੂੰ? ਉਸ ਤੋਂ ਬਾਅਦ ਇਦਾਂ ਦੀਆਂ ਗੱਲਾਂ ਬਾਤਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਕੁਛ ਹੱਦ ਤੱਕ ਜਿਹੜਾ ਐਸ ਜੈਸ਼ੰਕਰ, ਜਿਹੜੇ ਵਿਦੇਸ਼ ਮੰਤਰੀ ਆ ਭਾਰਤ ਦੇ, ਉਹ 10 ਦਿਨ ਤੱਕ ਅਮਰੀਕਾ 'ਚ ਰਹੇ ਆ। ਉਸ ਸਮੇਂ ਦੇ ਉੱਪਰ ਉਹਨਾਂ ਦੀ ਕੀ ਗੱਲਬਾਤ ਹੋਈ ਆ, ਉਹਦੇ ਬਿਹਾਫ ਦੇ ਉੱਪਰ ਕੁਛ ਨਾ ਕੁਛ ਗੱਲਾਂ ਜਿਹੜੀਆਂ ਇਦਾਂ ਦੀਆਂ ਹੋ ਰਹੀਆਂ ਨੇ, ਜਿਹਦੇ ਬਿਹਾਫ ਦੇ ਉੱਪਰ ਅਮਰੀਕਾ ਜਦੋਂ ਕਿ ਡੋਨਾਲਡ ਟਰੰਪ ਦੇ 20 ਜਨਵਰੀ ਤੋਂ ਅਹੁਦਾ ਸੰਭਾਲਣ ਤੋਂ ਪਹਿਲਾਂ ਪਹਿਲਾਂ ਭਾਰਤ ਚਾਹੁੰਦਾ ਹੈ ਕਿ ਅਮਰੀਕਾ ਦੇ ਨਾਲ ਕੋਈ ਸੈਟਿੰਗ ਉਸ ਲੈਵਲ ਤੇ ਹੋਵੇ, ਜਿਹਦੇ ਬਿਹਾਫ ਦੇ ਉੱਪਰ ਜਿਹੜਾ 100% ਟੈਰਿਫ ਲਗਾਉਣ ਦੀ ਗੱਲ ਟਰੰਪ ਕਰ ਰਿਹਾ, ਉਹਦੀ ਮਾਰ ਤੋਂ ਬਚਿਆ ਜਾ ਸਕੇ।
ਜੀ।